ਦੇ ਵੱਲੋਂ ਲਗਾਈ ਗਈ ਸਜ਼ਾ ਦੇ ਤਹਿਤ ਅੱਜ ਪੰਜਵਾਂ ਦਿਨ ਹੈ। ਪੰਥਕ ਸਜ਼ਾ ਦੇ ਤਹਿਤ ਪੰਜਵੇਂ ਦਿਨ ਜੋ ਹੈ ਅੱਜ ਸੇਵਾ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਸੇਵਾ ਕਰਨ ਦੇ ਲਈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਸਮੁੱਚੀ ਅਕਾਲੀ ਲੀਡਰਸ਼ਿਪ ਵੀ ਮੌਕੇ ਤੇ ਮੌਜੂਦ ਹੈ, ਜਿਨ੍ਹਾਂ ਦੇ ਵੱਲੋਂ ਵੱਖੋ ਵੱਖਰੀ ਜੋ ਸੇਵਾ ਉਹਨਾਂ ਨੂੰ ਲਗਾਈ ਗਈ ਹੈ ਸਜ਼ਾ ਵਜੋਂ, ਉਸ ਨੂੰ ਨਿਭਾਇਆ ਜਾਏਗਾ। ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪੁਖਤਾ ਬੰਦੋਬਸਤ ਕਰ ਦਿੱਤੇ ਗਏ ਨੇ। ਟੀਵੀ ਸਕਰੀਨ ਤੇ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ, ਕਿਉਂਕਿ ਨੌਂ ਵਜੇ ਤੋਂ ਲੈ ਕੇ ਦਸ ਵਜੇ ਤੱਕ ਸੁਖਬੀਰ ਸਿੰਘ ਬਾਦਲ ਨੇ ਪਹਿਰੇਦਾਰੀ ਦੀ ਸੇਵਾ ਕਰਨੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਇੱਕ ਘੰਟੇ ਜੁੱਠੇ ਭਾਂਡੇ ਸਾਫ਼ ਕਰਨ ਦੀ ਸੇਵਾ ਕਰਨੀ ਹੈ, ਫਿਰ ਕੀਰਤਨ ਸਰਵਣ ਕਰਨਾ ਹੈ। ਇਹ ਤਮਾਮ ਸੇਵਾਵਾਂ ਉਹਨਾਂ ਦੇ ਵੱਲੋਂ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਜੋ ਬਾਕੀ ਅਕਾਲੀ ਲੀਡਰ ਨੇ, ਜਿਨ੍ਹਾਂ ਨੂੰ ਪੰਥਕ ਸਜ਼ਾ ਵਜੋਂ ਸੇਵਾ ਜੋ ਲਗਾਈ ਗਈ ਹੈ, ਤਾਂ ਉਹਨਾਂ ਦੇ ਵੱਲੋਂ ਵੀ ਚਾਹੇ ਵਾਸ਼ਰੂਮ ਸਾਫ਼ ਕਰਨ ਨੂੰ ਹੈ, ਚਾਹੇ ਜੁੱਠੇ ਭਾਂਡੇ ਮਾਂਜਣ ਨੂੰ ਲੈ ਕੇ ਹੈ, ਜਾਂ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਧਾਰਮਿਕ ਸਜ਼ਾ ਲਗਾਈ ਗਈ ਹੈ, ਉਹਨਾਂ ਦੇ ਵੱਲੋਂ ਵੀ ਸਜ਼ਾ ਨਿਭਾਈ ਜਾ ਰਹੀ ਹੈ। ਫਿਲਹਾਲ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤੁਸੀਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਪਹਿਰੇਦਾਰੀ ਕਰ ਰਹੇ ਨੇ। ਕਈ ਲੇਅਰ ਦੇ ਵਿੱਚ ਸੁਰੱਖਿਆ ਬੰਦੋਬਸਤ ਟਾਈਟ ਕਰ ਦਿੱਤੇ ਗਏ ਨੇ। ਕਮਲ ਸਾਡੇ ਨਾਲ ਜੁੜੇ ਨੇ। ਕਮਲ, ਓਵਰ ਟੂ you.
Pramod ਭਾਈ, ਕਿਵੇਂ ਚੱਕੇਗਾ ਸਿੱਧੇ? ਯਾਰ, ਮੈਂ ਫਰੇਮ 'ਚ ਨਹੀਂ ਆ ਸਕਦਾ।
ਪੰਜਵੇਂ ਦਿਨ ਸੇਵਾ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਨੇ। ਸਿਕਿਉਰਿਟੀ ਬੰਦੋਬਸਤ ਪੁਖਤਾ ਨੇ। ਹਾਲਾਂਕਿ ਜਿਸ ਦਿਨ ਪਹਿਲੇ ਦਿਨ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਜਿਸ ਵੇਲੇ ਨਿਭਾਈ ਜਾ ਰਹੀ ਸੀ, ਉਸ ਵੇਲੇ ਉਹਨਾਂ ਤੇ ਜੋ ਹਮਲਾ ਹੋਇਆ ਸੀ, ਉਸ ਤੋਂ ਬਾਅਦ ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਹੈ। ਅੱਜ ਫਤਿਹਗੜ੍ਹ ਸਾਹਿਬ ਵਿਖੇ ਸੇਵਾ ਕਰਨੀ ਹੈ।
ਤੇ ਅਕਾਲੀ ਲੀਡਰਾਂ ਨੂੰ ਜੋ ਸਜ਼ਾ ਲਗਾਈ ਗਈ ਸੀਗੀ।
ਕਮਲ, ਆਵਾਜ਼ ਆ ਰਹੀ ਹੈ? ਕਮਲ, ਕਮਲ ਤੱਕ ਸ਼ਾਇਦ ਸਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ ਹੈ। ਦੁਬਾਰਾ ਤੋਂ ਕਨੈਕਟ ਹੋਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਤੁਸੀਂ ਦੇਖ ਰਹੇ ਹੋ। ਬਿਲਕੁਲ ਮੌਨ ਬੈਠ ਕੇ ਸੇਵਾ ਨਿਭਾ ਰਹੇ ਨੇ। ਅੱਜ ਪੰਜਵਾਂ ਦਿਨ ਹੈ, ਬਿਲਕੁਲ ਮੌਨ ਨਜ਼ਰ ਆਏ ਨੇ ਸੁਖਬੀਰ ਸਿੰਘ ਬਾਦਲ, ਬਿਲਕੁਲ ਮੌਨ, ਸ਼ਾਂਤ। ਹੱਥ ਦੇ ਵਿੱਚ ਬਰਛਾ ਫੜਿਆ ਹੋਇਆ ਹੈ, ਗਲੇ ਦੇ ਵਿੱਚ ਤਖਤੀ ਹੈ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਜਿਸ ਦੀ ਪਾਲਣਾ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਲੀਡਰਾਂ ਦੇ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ। ਵੱਖ-ਵੱਖ ਸੇਵਾਵਾਂ ਜੋ ਲਗਾਈਆਂ ਗਈਆਂ ਨੇ। ਸਵੇਰੇ ਸਵੇਰੇ ਜੋ ਪਹਿਲੀ ਸੇਵਾ ਹੁੰਦੀ ਹੈ, ਉਹ ਪਹਿਰੇਦਾਰੀ ਦੀ ਸੇਵਾ ਹੈ, ਤੇ ਪਹਿਰੇਦਾਰ ਵਜੋਂ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਬੈਠੇ ਨੇ ਔਰ ਇੱਕ ਇਸ ਵਾਰ ਜੋ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਮੁੱਚੀ ਲੀਡਰਸ਼ਿਪ ਉੱਥੇ ਮੌਜੂਦ ਨੇ, ਚਾਹੇ ਬਿਕਰਮ ਮਜੀਠੀਆ ਨੇ ਜਾਂ ਹੋਰ ਬਾਗੀ ਧੜੇ ਤੋਂ ਵੀ ਜੋ ਆਗੂ ਨੇ, ਜਿਨ੍ਹਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਹੈ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ, ਉਹਨਾਂ ਦੇ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ। ਫਿਲਹਾਲ ਤਸਵੀਰਾਂ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਜੋ ਪਹਿਰੇਦਾਰੀ ਦੀ ਸੇਵਾ ਕਰਨੀ ਹੁੰਦੀ ਹੈ, ਤਾਂ ਜ਼ਿਆਦਾ ਫੋਕਸ ਇੱਥੇ ਹੈ। ਕਮਲ, ਆਵਾਜ਼ ਆ ਰਹੀ ਹੈ?
ਕਮਲ।
ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਫੈਸਲਾ ਲਿਆ ਗਿਆ ਸੀਗਾ ਕਿ ਅਕਾਲੀ ਲੀਡਰਾਂ ਨੂੰ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੁਣ ਜੋ ਸੇਵਾ ਲਗਾਈ ਗਈ ਸੀਗੀ ਵੱਖ-ਵੱਖ ਥਾਵਾਂ ਤੇ, ਜੋ ਗੁਰੂ ਘਰਾਂ ਦੇ ਵਿੱਚ ਜਾ ਕੇ ਪਹਿਰੇਦਾਰੀ ਦੀ ਸੇਵਾ ਹੋਵੇ ਕਹਿ ਸਕਦੇ ਹਾਂ, ਚਾਹੇ ਕਹਿ ਸਕਦੇ ਹਾਂ ਕੀਰਤਨ ਸਰਵਣ ਕਰਨ ਦੀ ਸੇਵਾ ਹੋਵੇ, ਚਾਹੇ ਕਹਿ ਸਕਦੇ ਬਰਤਨ ਸਾਫ਼ ਕਰਨ ਦੀ ਸੇਵਾ ਹੋਵੇ ਅਤੇ ਚਾਹੇ ਉਸ ਤੋਂ ਬਾਅਦ ਵਾਸ਼ਰੂਮ ਸਾਫ਼ ਕਰਨ ਦੀ ਜੋ ਸੇਵਾ ਲਗਾਈ ਗਈ ਸੀਗੀ। ਤਾਂ ਉਸੇ ਤਹਿਤ ਜੋ ਅਕਾਲੀ ਦਲ ਦੀ ਲੀਡਰਸ਼ਿਪ ਹੈ, ਸੁਖਬੀਰ ਸਿੰਘ ਬਾਦਲ ਹੋਣ, ਉਸ ਤੋਂ ਇਲਾਵਾ ਅਕਾਲੀ ਦਲ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਜਿਨ੍ਹਾਂ ਨੂੰ ਇਹ ਸੇਵਾ ਲਗਾਈ ਗਈ ਸੀਗੀ, ਉਹਨਾਂ ਵੱਲੋਂ ਲਗਾਤਾਰ ਜਿਹੜੀ ਕਿ ਇਹ ਸੇਵਾ ਪੂਰੀ ਕੀਤੀ ਜਾ ਰਹੀ ਆ। ਅੱਜ ਇਸ ਸੇਵਾ ਦਾ ਪੰਜਵਾਂ ਦਿਨ ਹੈ। ਦੋ ਦਿਨ ਕਹਿ ਸਕਦੇ ਹਾਂ, ਪਹਿਲੇ ਦੋ ਦਿਨ ਦਰਬਾਰ ਸਾਹਿਬ ਵਿਖੇ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਦੋ ਦਿਨ ਸੇਵਾ ਕੀਤੀ ਗਈ, ਉਸ ਤੇ ਉਸ ਤੋਂ ਬਾਅਦ ਦੋ ਦਿਨ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਇਹ ਸੇਵਾ ਕੀਤੀ ਗਈ ਅਤੇ ਇਹ ਅੱਜ ਤੋਂ ਇਹ ਦੋ ਦਿਨ ਸੇਵਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਚੱਲੇਗੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਹਾਲਾਂਕਿ ਇੱਕ ਸੁਰੱਖਿਆ ਘੇਰਾ ਬਹੁਤ ਮਜ਼ਬੂਤ ਜਿਹੜਾ ਕੀਤਾ ਹੋਇਆ। ਜੇਕਰ ਕੋਸ਼ਿਸ਼ ਕੀਤੀ ਜਾਵੇ ਤਸਵੀਰਾਂ ਜਿਹੜੀਆਂ ਦਿਖਾਵਾਂਗੇ, ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ, ਜਿੱਥੇ ਕਹਿ ਸਕਦੇ ਉਹਨਾਂ ਵੱਲੋਂ ਸੇਵਾ ਪੂਰੀ ਕੀਤੀ ਜਾ ਰਹੀ ਹੈ। ਜੋ ਪਹਿਰੇਦਾਰੀ ਦੀ ਸੇਵਾ ਸੀ ਕਿ ਗੁਰੂ ਘਰ ਦੀ ਪਹਿਰੇਦਾਰੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਹੱਥ ਦੇ ਵਿੱਚ ਬਰਛਾ ਉਹਨਾਂ ਦੇ ਫੜਿਆ ਹੋਇਆ ਅਤੇ ਨੀਲਾ ਜੋ ਸੇਵਾਦਾਰ ਵਾਲਾ ਕਹਿ ਸਕਦੇ ਚੋਲਾ ਉਹਨਾਂ ਨੇ ਪਹਿਨਿਆ ਹੋਇਆ ਅਤੇ ਉਸ ਤਰੀਕੇ ਜੋ ਜਿਸ ਤਰੀਕੇ ਕਹਿ ਸਕਦੇ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ ਸੀਗਾ, ਜੋ ਹੁਕਮ ਲਗਾਇਆ ਗਿਆ ਸੀਗਾ, ਉਸੇ ਤਹਿਤ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਇੱਕ ਘੰਟਾ ਤਕਰੀਬਨ ਕਹਿ ਸਕਦੇ ਹਾਂ ਇਹ ਸੇਵਾ ਚੱਲੇਗੀ, ਜੋ ਗੁਰੂ ਘਰ ਦੀ ਪਹਿਰੇਦਾਰੀ ਦੀ ਸੇਵਾ ਹੈ। ਇਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਕੀਰਤਨ ਸਰਵਣ ਕਰਨ ਦੀ ਸੇਵਾ ਸੀਗੀ, ਇੱਕ ਘੰਟਾ ਉਹ ਸੇਵਾ ਜਿਹੜੀ ਕਿ ਚੱਲੇਗੀ। ਉਸ ਤੋਂ ਬਾਅਦ ਕਹਿ ਸਕਦੇ ਹਾਂ ਜੋ ਬਰਤਨ ਮਾਂਜਣ ਦੀ ਸੇਵਾ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਉਹ ਕੀਤੀ ਜਾਵੇਗੀ। ਇਸੇ ਦੇ ਨਾਲ ਹੀ ਕਹਿ ਸਕਦੇ ਪਹਿਰੇਦਾਰੀ ਦੀ ਸੇਵਾ ਤੋਂ ਬਾਅਦ ਜੋ ਅਗਲੀਆਂ ਸੇਵਾਵਾਂ ਹੋਣਗੀਆਂ, ਸੇਵਾ ਲੱਗੀਆਂ ਨੇ, ਇਹ ਉਹਨਾਂ ਸੇਵਾ ਦੇ ਵਿੱਚ ਅਕਾਲੀ ਦਲ ਦੀ ਹੋਰ ਲੀਡਰਸ਼ਿਪ ਬਲਵਿੰਦਰ ਸਿੰਘ ਭੂੰਦੜ ਹੋਣ, ਗੁਲਜ਼ਾਰ ਸਿੰਘ ਰਣੀਕੇ ਹੋਣ, ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਹੀਰਾ ਸਿੰਘ ਗਾਬੜੇ ਹੋਣ, ਸੁੱਚਾ ਸਿੰਘ ਲੰਗਾਹ ਹੋਣ, ਇਹ ਲੀਡਰ ਵੀ ਜਿਹੜੇ ਕਿ ਉਸ ਸੇਵਾ ਦੇ ਵਿੱਚ ਮੌਜੂਦ ਰਹਿਣਗੇ। ਤਾਂ ਪਰ ਖਾਸ ਤੌਰ ਤੇ ਕਹਿ ਸਕਦੇ ਕਿ ਪੰਜ ਥਾਵਾਂ ਤੇ ਪੰਜ ਗੁਰੂ ਘਰਾਂ ਦੇ ਵਿੱਚ ਜਾ ਕੇ ਇਹ ਜਿਹੜੀ ਸੇਵਾ ਕੀਤੀ ਜਾਣੀ ਆ। ਅੱਜ ਦੋ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੈ, ਇਸ ਤੋਂ ਬਾਅਦ ਦੋ ਦਿਨ ਜਿਹੜੇ ਕਿ ਕਹਿ ਸਕਦੇ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਅਤੇ ਉਸ ਤੋਂ ਅਖੀਰ ਤੇ ਕਹਿ ਸਕਦੇ ਜਿਹੜੇ ਅਖੀਰਲੇ ਦੋ ਦਿਨ ਹੈ ਉਦੋਂ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵਿਖੇ ਇਹ ਸੇਵਾ ਕੀਤੀ ਜਾਵੇਗੀ। ਤਾਂ ਖਾਸ ਤੌਰ ਤੇ ਕਹਿ ਸਕਦੇ ਆ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਅਕਾਲੀ ਦਲ ਦੀ ਸਰਕਾਰ ਰਹੀ, ਉਸ ਪੰਥਕ ਸਰਕਾਰ ਦੇ ਦਰਮਿਆਨ ਜੋ ਵੀ ਕਹਿ ਸਕਦੇ ਹਾਂ ਪੰਥਕ ਸਰਕਾਰ ਦੇ ਦੌਰਾਨ ਜੋ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਨੂੰ ਲੈ ਕੇ ਲਗਾਤਾਰ ਅਕਾਲੀ ਦਲ ਤੇ ਸਵਾਲ ਉੱਠਦੇ ਰਹੇ ਸਨ। ਅਤੇ ਇਹ ਜਦੋਂ ਕਹਿ ਸਕਦੇ ਹਾਂ ਇਹ ਪੂਰਾ ਮਾਮਲਾ ਅਕਾਲ ਤਖਤ ਸਾਹਿਬ ਕੋਲ ਪਹੁੰਚਿਆ, ਸਿੰਘ ਸਾਹਿਬਾਨਾਂ ਕੋਲ ਪੁੱਜਿਆ, ਤਾਂ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਵੱਲੋਂ ਕਹਿ ਸਕਦੇ ਹਾਂ ਪੂਰਾ ਇਸ ਮੁੱਦੇ ਨੂੰ ਲੈ ਕੇ ਜਾਂ ਕਹਿ ਸਕਦੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਥਕ ਸਰਕਾਰ ਦਰਮਿਆਨ ਹੋਈਆਂ ਗਲਤੀਆਂ ਨੂੰ ਲੈ ਕੇ ਜੋ ਕਹਿ ਸਕਦੇ ਫਰਮਾਨ ਜਾਰੀ ਕੀਤਾ ਗਿਆ। ਹਾਲਾਂਕਿ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਸ ਸਮੇਂ ਦੇ ਜੋ ਕੈਬਨਿਟ ਵਜ਼ੀਰ ਸਨ ਜਿਹੜੇ ਕਹਿ ਸਕਦੇ ਹਾਂ ਉਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਸਜ਼ਾ ਲਗਾਈ ਗਈ ਅਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਸਜ਼ਾ ਲਗਾਈ ਗਈ। ਤਾਂ ਖਾਸ ਤੌਰ ਤੇ ਇਹ ਜਿਹੜੇ ਇੱਕ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਪੂਰੀ ਜਿਹੜੀ ਆਪਣੀ ਸੇਵਾ ਪੂਰੀ ਕੀਤੀ ਜਾ ਰਹੀ ਹੈ। ਤਾਂ ਉੱਥੇ ਇਹ ਸੁਰੱਖਿਆ ਘੇਰਾ ਇੱਕ ਵਾਰ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੰਮ੍ਰਿਤਸਰ ਵਿਖੇ ਜੋ ਕੁਝ ਹੋਇਆ, ਜੋ ਕੁਝ ਕਹਿ ਸਕਦੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਸੀਗਾ, ਉਸ ਦੇ ਵਿੱਚ ਕਿਤੇ ਨਾ ਕਿਤੇ ਸੁਰੱਖਿਆ ਦੇ ਵਿੱਚ ਇੱਕ ਕਿਸੇ ਦੇ ਕਮੀ ਤਾਂ ਜ਼ਰੂਰ ਦੇਖਣ ਨੂੰ ਮਿਲੀ ਸੀਗੀ ਜੋ ਉੱਥੋਂ ਦਾ ਲੋਕਲ ਪੁਲਿਸ ਪ੍ਰਸ਼ਾਸਨ ਸੀਗਾ। ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਉਹ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸੁਰੱਖਿਆ ਸੀਗੀ ਉਹ ਹੋਰ ਵਧਾ ਦਿੱਤੀ ਗਈ। ਇਹ ਅਨੰਦਪੁਰ ਸਾਹਿਬ ਵਿਖੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗਏ ਤਾਂ ਉੱਥੇ ਵੀ ਭਾਰੀ ਮਾਤਰਾ ਦੇ ਵਿੱਚ ਸਿਵਲ ਪੁਲਿਸ ਪ੍ਰਸ਼ਾਸਨ ਤੈਨਾਤ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਕਹਿ ਸਕਦੇ ਹਾਂ ਇਸ ਸਮੇਂ ਜਿਹੜਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿਹੜੀਆਂ ਇਹ ਤਸਵੀਰਾਂ ਦਿਖਾ ਰਹੇ, ਇੱਥੇ ਵੀ ਭਾਰੀ ਮਾਤਰਾ ਦੇ ਵਿੱਚ ਸੁਰੱਖਿਆ ਬਲ ਜਿਹੜੇ ਤੈਨਾਤ ਕੀਤੇ ਗਏ ਨੇ। ਅਤੇ ਇਸ ਤੋਂ ਇਲਾਵਾ ਕੱਲ੍ਹ ਜੋ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ, ਉਸ ਕੋਰ ਕਮੇਟੀ ਦੀ ਬੈਠਕ ਵੱਲੋਂ ਵੀ ਪੰਜਾਬ ਪੁਲਿਸ ਦੀ ਜੋ ਇਨਵੈਸਟੀਗੇਸ਼ਨ ਹੈ ਉਸ ਇਨਵੈਸਟੀਗੇਸ਼ਨ ਨੂੰ ਰੱਦ ਕਰ ਦਿੱਤਾ ਹੈ ਕਿ ਅਸੀਂ ਪੰਜਾਬ ਦੇ ਗਵਰਨਰ ਹੋਰਾਂ ਦੇ ਨਾਲ ਮੁਲਾਕਾਤ ਕਰਾਂਗੇ ਇਹ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਕਿ ਸਿੱਧੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਹਮਲਾ ਹੋਇਆ, ਅਤੇ ਪੰਜਾਬ ਦੇ ਬਾਹਰੋਂ ਕੋਈ ਇਹ ਕੇਂਦਰੀ ਜਾਂਚ ਏਜੰਸੀ ਇਸ ਪੂਰੇ ਮਾਮਲੇ ਦੀ ਜਾਂਚ ਕਰੇ ਤਾਂ ਉਸ ਦੀ ਅਸੀਂ ਜਿਹੜੀ ਮੰਗ ਹੈ ਪੰਜਾਬ ਦੇ ਗਵਰਨਰ ਹੋਰਾਂ ਤੋਂ ਕਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਹਮਲਾ ਹੋਣਾ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ, ਕਿਉਂਕਿ ਇੱਕ ਤਾਂ ਜੋ ਜ਼ੈਡ ਪਲੱਸ ਸਿਕਿਉਰਿਟੀ ਉਹਨਾਂ ਦੇ ਕੋਲ ਹੈ, ਪ੍ਰੋਟੋਕੋਲ ਦੇ ਮੁਤਾਬਿਕ ਉਹਨਾਂ ਦੇ ਨਾਲ ਕੇਂਦਰੀ ਸੁਰੱਖਿਆ ਫੋਰਸ ਦੇ ਜਿਹੜੇ ਕਹਿ ਸਕਦੇ ਆ ਮੁਲਾਜ਼ਮ ਨੇ ਉਹ ਨਾਲ ਚੱਲਦੇ ਨੇ। ਉਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਜਿਹੜੀ ਉਹਨਾਂ ਦੀ ਆਪਣੀ ਸਿਕਿਉਰਿਟੀ ਹੈ ਜੋ ਪੰਜਾਬ ਪੁਲਿਸ ਤੋਂ ਮਿਲੀ ਹੋਈ ਹੈ, ਉਹ ਸਿਕਿਉਰਿਟੀ ਉਹਨਾਂ ਦੇ ਨਾਲ ਚੱਲਦੀ ਹੈ। ਅਤੇ ਤੀਸਰਾ ਜਿਸ ਸਮੇਂ ਕਹਿ ਸਕਦੇ ਆ ਜ਼ੈਡ ਪਲੱਸ ਸੁਰੱਖਿਆ ਵਾਲਾ।